ਜੋ ਕਿ ਆਪਣੀ ਪुलिस ਪਾਰਟੀ ਸਮੇਤ ਜਿਹੜੇ ਹੀ ਪਿੰਡ ਤੂਤ ਮੰਗਾਲਾ ਤੋਂ ਗਜਲਪੁਰ ਨੂੰ ਟ੍ਰੇਨ ਦੇ ਰਸਤੇ ਰਸਤੇ ਜਾ ਰਹੇ ਸੀ ਤੇ ਬਹਾਦਰਕਬਾ ਜੋਧ ਸਿੰਘ ਵਾਲਾ ਦੇ ਕਰੀਬ ਜਦੋਂ ਪਹੁੰਚੇ ਆ ਤੇ ਮੋਟਰਸਾਈਕਲ ਤੇ ਅਗੋਂ ਇਹਨਾਂ ਨੂੰ ਤਿੰਨ ਨੌਜਵਾਨ ਜਿਹੜੇ ਆਉਂਦੇ ਦਿਖਾਈ ਦਿੱਤੇ ਆ ਇਹਨਾਂ ਨੂੰ ਸ਼ੱਕ ਪੈਣ ਤੇ ਇਹਨਾਂ ਨੇ ਉਹਨਾਂ ਨੂੰ ਇਸ਼ਾਰਾ ਕੀਤਾ ਰੁਕਣ ਦਾ ਉਹਨਾਂ ਨੇ ਰੁਕਣ ਦੀ بجائے ਦਮ ਜਿਹੜਾ ਟ੍ਰੇਨ ਦੇ ਰਾਸਤਾ ਕੱਚਾ ਰਸਤਾ ਉਧਰ ਨੂੰ ਮੋਟਰਸਾਈਕਲ ਮੋੜ ਲਿਆ ਤੇ ਅਗੋਂ ਇਹਨਾਂ ਨੇ ਫਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਇਹਨਾਂ ਤੇ ਫਾਇਰ ਕਰਤੀ ਪੀਸ ਪਾਰਟੀ ਦੀ ਜਿਹਦੇ ਵਿੱਚੋਂ ਇੱਕ ਫਾਇਰ ਜਿਹੜਾ ਉਹ ਪੀਸ ਪਾਰਟੀ ਦੀ ਗੱਡੀ ਤੇ ਲੱਗਾ ਹੈ ਇੱਕ ਜਿਹੜਾ ਉਹ ਆਵਾਜ਼ ਆਵਾਜ਼ ਉਹ ਹੈ ਫਾਇਰ ਤੇ 20 19ਵੀਂ ਜਵਾਬੀ ਫਾਇਰਿੰਗ ਕਰ ਕੀਤੀ ਹੈ ਜਿਹਦੇ ਵਿੱਚ ਇੱਕ ਕਿਉਟ ਲਾਪੀ ਸਿੰਘ ਮਸੀ ਉਹਦੇ ਉਹਦੇ ਸੱਤ ਤੇ ਗੁੜੀ ਲੱਗੀ ਹੈ ਔਰ ਦੂਸਰਾ ਕਿਉਂਕਿ ਵੀ ਲਵ ਪੀ ਸਿੰਘ ਜੀ ਜੋ ਕਿ ਲੋਕਾ ਪਿੰਡ ਮੱਲਾਂ ਵਾਲਾ ਠਾਣੇ ਦਾ ਉਹਦੇ ਗੁੜੀ ਲੱਗੀ ਹੈ ਜਿਨ੍ਹਾਂ ਨੂੰ ਟ੍ਰੀਟਮੈਂਟ ਲਈ ਸਿਵਲ ਹਸਪੀਟਲ ਪੱਟੀ ਜਟਾ ਲੈ ਕੇ ਆਏ ਸੀ ਸਰ ਕਿੰਨੇ ਨੌਜਵਾਨ ਹਾਂਜੀ ਕਿੰਨੇ ਬੰਦੇ ਫੜੇ ਜੀ ਇਹ ਟੋਟਲ 3 ਜਣੇ ਸੀ 3rd ਪਰਸਨ ਜਿਹੜਾ ਸੀ ਉਹ ਮਹਿਕਦੀਪ ਸਿੰਘ ਹੀ ਉਹ ਵੀ ਉਹ ਠੱਠੇ ਪਿੰਡ ਦਾ ਸੀ ਸਰ ਬ੍ਰਾਂਦਗੀ ਕੀ ਕੀ ਹੈ ਜੀ ਬ੍ਰਾਂਦਗੀ ਇੱਕ ਇਹਨਾਂ ਕੋ ਰਵਲਵਰ ਹੈ ਬੱਤੀਪੁਰ ਦਾ ਕੰਟਰੀ ਮੈਡੈਸੀ ਪਿਸਟਲ ਦੇਸੀ ਆ ਹੋਰ ਕਵਰ ਹੋਇਆ ਹੈ ਨਾਲ ਦੋ ਕੋਲ ਆ 8 4 ਰੌਂਡ ਬ੍ਰਾਂਦਗੀ ਕਿਸ ਗਰੋਹ ਨਾਲ ਕਿਸ ਗਰੋਹ ਨਾਲ ਇਸ ਬੰਦੇ ਤੋਂ ਬੰਦੇ ਆ ਜੀ ਬੇਸਿਕਲੀ ਜਿਹੜੇ ਜਿਹੜਾ ਪ੍ਰਭ ਦਾਸੂ ਵਾਲਾ ਉਸ ਗਰੋਹ ਦੇ ਮੈਂਬਰ ਹੈ ਜਿਹੜਾ ਉਹਦੇ ਅਕਾਉਂਟ ਤੇ ਸਾਰਾ ਕਾਰਵਾਈ ਕਰਦੇ ਆ ਜਿਹੜੇ ਪੋਲੇ ਪਾਲੇ ਲੋਕ ਆ ਉਹਨਾਂ ਨੂੰ ਡਰਾਉਂਦੇ ਤਾਂ ਮਕਉਂਦੇ ਆ ਉਹਨਾਂ ਦੇ ਘਰਾਂਦੇ ਫਾਇਰ ਕਰ ਦਿੰਦੇ ਆ ਫਿਰ ਉਹਨਾਂ ਤੋਂ ਘਰੋਤੀਆਂ ਦੀ ਡਿਮਾਂਡ ਕਰਦੇ ਆ ਸਰ ਕੋਈ ਪਤਾ ਚੱਲੇ ਕਿ ਕੋਈ ਇਹਨਾਂ ਦੇ ਮਕਦਮੇ ਪਹਿਲਾਂ ਵੀ ਦਰਜ ਹੋਣ ਨੂੰ ਔ ਉਹ ਹੈ ਇੱਕ ਲਗ ਤੇ ਪਰਚੇ ਦਰਜਿਆ ਦੋ ਪਰਚੇ ਦਰਜਿਆ ਬਾਕੀ ਸਾਰਾ ਰਿਕਾਰਡ ਚੈੱਕ ਕਰਕੇ ਪਤਾ ਲੱਗ ਜੂਗਾ ਠੀਕ ਫਿਲਹਾਲ ਕੀ ਕਾਰਵਾਈ ਕੀਤੀ ਗਈ ਫਿਲਹਾਲ ਤੇ ਇਹਨਾਂ ਦੇ ਖਿਲਾਫ ਜਿਹੜਾ ਹੈ ਪੁਲਿਸ ਪਾਰਟੀ ਤੇ ਇਹਨਾਂ ਨੇ ਫਾਇਰ ਕੀਤਾ ਉਹਦੇ ਸਬੰਧ ਚ ਮਕਦਮਾ ਦਰਜ ਕਰਕੇ ਇਹਨਾਂ ਦੀ ਅरेस्ट ਹੋ ਗਈ ਇੰਸਪੈਕਟਰ ਗੁਰਚਰਨ ਸਿੰਘ ਐਸਐਚਓ ਸਦਰਪੱਟੀ ਜੋ ਕਿ ਆਪਣੀ ਪੁਲਿਸ ਪਾਰਟੀ ਸਮੇਤ ਜਿਹੜੇ ਹੀ ਪਿੰਡ ਤੂਤੰਡਾਲਾ ਤੋਂ ਗਜਲਪੁਰ ਨੂੰ ਟ੍ਰੇਨ ਦੇ ਰਸਤੇ ਰਸਤੇ ਜਾ ਰਹੇ ਸੀ ਤੇ ਬਹਾਦਰਖਬਾ ਜੋਧ ਸਿੰਘ ਵਾਲਾ ਦੇ ਕਰੀਬ ਜਦੋਂ ਪਹੁੰਚੇ ਆ ਤੇ ਮੋਟਰਸਾਈਕਲ ਤੇ ਆ ਗੋ ਇਹਨਾਂ ਨੂੰ ਤਿੰਨ ਨੌਜਵਾਨ ਜਿਹੜੇ ਆਉਂਦੇ ਦਿਖਾਈ ਦਿੱਤੇ ਆ ਇਹਨਾਂ ਨੂੰ ਸ਼ੱਕ ਪੈਣ ਤੇ ਇਹਨਾਂ ਨੇ ਉਹਨਾਂ ਨੂੰ ਇਸ਼ਾਰਾ ਕੀਤਾ ਰੁਕਣ ਦਾ ਉਹਨਾਂ ਨੇ ਰੁਕਣ ਦੀ ਬਜਾਏ ਦਮ ਜਿਹੜਾ ਡਰੇਨ ਦੇ ਰਸਤਾ ਹੈ ਕੱਚਾ ਰਸਤਾ ਉਧਰ ਨੂੰ ਮੋਟਰਸਾਈਕਲ ਮੋੜ ਲਿਆ ਤੇ ਅਗੋਂ ਇਹਨਾਂ ਨੇ ਫਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਇਹਨਾਂ ਤੇ ਫਾਇਰ ਕਰਤੀ ਪੁਲਿਸ ਪਾਰਟੀ ਦੀ ਜਿਹਦੇ ਵਿੱਚੋਂ ਇੱਕ ਫਾਇਰ ਜਿਹੜਾ ਉਹ ਪੁਲਿਸ ਪਾਰਟੀ ਦੀ ਗੱਡੀ ਤੇ ਲੱਗਾ ਹੈ ਇੱਕ ਜਿਹੜਾ ਉਹ ਹਵਾਈ ਆਵਾਜ਼ ਕੋਈ ਫਾਇਰ ਤੇ ਪੁਲਿਸ ਪਾਰਟੀ ਨੇ ਵੀ ਜਵਾਬੀ ਫਾਇਰਿੰਗ ਕਰ ਕੀਤੀ ਹੈ ਜਿਹਦੇ ਵਿੱਚ ਇੱਕ ਕਿਊਟ ਲੌਫੀ ਸਿੰਗ ਮੱਸੀ